Hello everyone, welcome back to my channel. ਬੇਟਾ, ਅੱਜ ਅਸੀਂ ਜਿਹੜਾ ਟੌਪਿਕ ਡਿਸਕਸ ਕਰਨ ਜਾ ਰਹੇ ਹਾਂ, ਉਹ ਹੈਗਾ ਭਿੰਨ ਤੇ ਪਰਿਮੇय ਸੰਖਿਆ ਵਿੱਚ ਕੀ ਫਰਕ ਹੁੰਦਾ ਹੈ। ਪਹਿਲਾਂ ਅਸੀਂ ਇਹਨਾਂ ਦੀ ਡੈਫੀਨੇਸ਼ਨ ਦੇਖਦੇ ਹਾਂ। ਭਿੰਨ ਇੱਕ ਅਜਿਹੀ ਸੰਖਿਆ ਹੁੰਦੀ ਹੈ ਜਿਹਨੂੰ ਅਸੀਂ p ਬਟਾ q ਦੇ ਰੂਪ ਵਿੱਚ ਲਿਖ ਸਕਦੇ ਹਾਂ। P ਤੇ q ਦੋਨੋਂ ਪੂਰਨ ਅੰਕ ਜਾਂ ਪੂਰਨ ਸੰਖਿਆਵਾਂ ਹੁੰਦੀਆਂ। P ਦਾ ਮਤਲਬ ਹੁੰਦਾ ਹੈ ਅੰਸ਼, q ਦਾ ਮਤਲਬ ਹੁੰਦਾ ਹਰ, ਪਰ q 0 ਦੇ ਬਰਾਬਰ ਨਹੀਂ ਹੋ ਸਕਦਾ। ਤੇ ਪਰਿਮੇय ਸੰਖਿਆ ਵਿੱਚ ਵੀ ਉਹ ਸੰਖਿਆ ਜਿਹੜੀ p ਬਟਾ q ਦੇ ਰੂਪ ਵਿੱਚ ਲਿਖੀ ਜਾਂਦੀ ਹੈ, ਪਰ ਇਹਦੇ ਵਿੱਚ p ਤੇ q ਸੰਪੂਰਨ ਸੰਖਿਆਵਾਂ ਹੁੰਦੀਆਂ ਤੇ q ਜਿਹੜਾ ਹੈਗਾ ਹਰ 0 ਦੇ ਬਰਾਬਰ ਨਹੀਂ ਹੁੰਦਾ। ਪੂਰਨ ਤੇ ਸੰਪੂਰਨ ਸੰਖਿਆਵਾਂ ਕੀ ਹੁੰਦੀਆਂ, ਅਸੀਂ ਥੋੜਾ ਜਿਹਾ ਇਹ ਵੀ ਰਿਮਾਈਂਡ ਕਰਦੇ ਹਾਂ। ਤਾਂ ਪੂਰਨ ਸੰਖਿਆਵਾਂ ਦਾ ਮਤਲਬ ਹੁੰਦਾ ਹੈ ਉਹ ਸੰਖਿਆਵਾਂ ਜਿਹੜੀਆਂ 0 ਤੋਂ ਸਟਾਰਟ ਹੁੰਦੀਆਂ, 0, 1, 2, 3, 4, ਸਾਰੀਆਂ ਧਨਾਤਮਕ ਸੰਖਿਆਵਾਂ। ਔਰ ਸੰਪੂਰਨ ਸੰਖਿਆਵਾਂ ਹੁੰਦੀਆਂ ਜਿਹਦੇ ਚ ਨਾਲ ਅਸੀਂ ਰਿਣਾਤਮਕ ਸੰਖਿਆਵਾਂ ਵੀ ਐਡ ਕਰਦੇ ਹਾਂ। 0, 1, 2, 3, 4, ਮਤਲਬ ਸਾਰੀਆਂ ਪੂਰਨ ਸੰਖਿਆਵਾਂ ਤੇ ਨਾਲ ਸਾਰੀਆਂ ਰਿਣਾਤਮਕ ਪ੍ਰਾਕਿਰਤਿਕ ਸੰਖਿਆਵਾਂ ਹੁੰਦੀਆਂ ਇਹਦੇ 'ਚ। ਠੀਕ ਹੈ ਜੀ। ਤਾਂ ਹੁਣ ਜਦੋਂ ਅਸੀਂ ਭਿੰਨ ਦੀ ਗੱਲ ਕਰਾਂਗੇ ਤਾਂ p ਤੇ q ਦੋਨੋਂ ਕੀ ਹੈ? ਪੂਰਨ ਅੰਕ ਜਾਂ ਪੂਰਨ ਸੰਖਿਆਵਾਂ ਹੋਣਗੀਆਂ ਤੇ q 0 ਦੇ ਬਰਾਬਰ ਨਹੀਂ ਹੋਊਗਾ, p 0 ਦੇ ਬਰਾਬਰ ਹੋ ਸਕਦਾ ਹੈ। ਪਰਿਮੇय ਸੰਖਿਆਵਾਂ ਦੇ ਵਿਚਕਾਰ ਵਿੱਚ ਸਾਡੇ ਕੋਲ ਨਾਲ ਰਿਣਾਤਮਕ ਸੰਖਿਆਵਾਂ ਵੀ ਹੋਣਗੀਆਂ, ਮਤਲਬ ਇਹ ਪਲੱਸ ਵਾਲੇ ਵੀ ਹੋ ਸਕਦੀਆਂ, ਮਾਈਨਸ ਵਾਲੀਆਂ ਵੀ ਰਕਮਾਂ ਹੋ ਸਕਦੀਆਂ, ਮਤਲਬ ਮਾਈਨਸ ਵਾਲੀਆਂ ਸੰਖਿਆਵਾਂ ਵੀ p ਤੇ q ਹੋ ਸਕਦੀਆਂ, ਬਟ q 0 ਦੇ ਬਰਾਬਰ ਨਹੀਂ ਹੋ ਸਕਦਾ। ਜੇ ਅਸੀਂ ਇਹਦੀ ਐਗਜ਼ਾਮਪਲ ਲੈਣੀ ਹੋਵੇ ਤਾਂ ਜਿਵੇਂ ਭਿੰਨ, ਕਿਉਂਕਿ ਇਹਦੇ ਚ ਅੰਸ਼ ਤੇ ਹਰ ਦੋਨੋਂ ਧਨਾਤਮਕ ਹੈ, ਤਾਂ ਅਸੀਂ ਇਹਦੀਆਂ ਉਦਾਹਰਣ ਲਵਾਂਗੇ, ਜਿਵੇਂ 1/2, 5/7, 14/15, 0/1 ਵੀ ਅਸੀਂ ਲੈ ਸਕਦੇ ਹਾਂ। ਕਿਉਂ? ਕਿਉਂਕਿ ਅਸੀਂ ਅੰਸ਼ 'ਚ 0 ਲੈ ਸਕਦੇ ਹਾਂ ਔਰ ਅਸੀਂ ਕਿਹਾ ਵੀ ਸਾਰੀਆਂ ਪੂਰਨ ਸੰਖਿਆਵਾਂ ਹੁੰਦੀਆਂ, ਹਰ ਦੇ ਵਿੱਚ ਅਸੀਂ 0 ਨਹੀਂ ਲੈਣੀ, ਤਾਂ ਅਸੀਂ ਬਟਾ 1, ਬਟਾ 2, ਬਟਾ 3 ਕੁਝ ਵੀ ਲੈ ਸਕਦੇ ਹਾਂ। ਪਰਿਮੇय ਸੰਖਿਆਵਾਂ ਦੇ ਵਿੱਚ ਧਨਾਤਮਕ ਸੰਖਿਆਵਾਂ ਤਾਂ ਸਾਰੀਆਂ ਹੁੰਦੀਆਂ ਹੀ ਹੈ, ਇਹਦੇ ਨਾਲ ਅਸੀਂ ਰਿਣਾਤਮਕ ਵੀ ਅੰਸ਼ ਜਾਂ ਹਰ ਲੈ ਸਕਦੇ ਹਾਂ, ਜਿੱਦਾਂ -6/7, 2/-11 ਐਕਸੈਟਰਾ। ਉਸ ਤੋਂ ਬਾਅਦ ਜਿਹੜੀਆਂ ਮਤਲਬ ਇਹਨਾਂ ਤੋਂ ਅਸੀਂ ਕੀ ਕਨਕਲੂਜਨ ਕੱਢਦੇ ਹਾਂ ਡੈਫੀਨੇਸ਼ਨ ਤੋਂ ਵੀ ਸਾਰੀਆਂ ਭਿੰਨਾਂ ਜਿਹੜੀਆਂ ਹੁੰਦੀਆਂ ਉਹ ਪਰਿਮੇय ਸੰਖਿਆਵਾਂ ਵੀ ਹੁੰਦੀਆਂ, ਬਟ ਜਿਹੜੀਆਂ ਪਰਿਮੇय ਸੰਖਿਆਵਾਂ ਹੁੰਦੀਆਂ, ਸਾਰੀਆਂ ਪਰਿਮੇय ਸੰਖਿਆਵਾਂ ਭਿੰਨਾਂ ਨਹੀਂ ਹੋ ਸਕਦੀਆਂ। ਕੁਝ ਪਰਿਮੇय ਸੰਖਿਆਵਾਂ ਭਿੰਨਾਂ ਹੁੰਦੀਆਂ ਜਿਨ੍ਹਾਂ ਦੇ ਅੰਸ਼ ਤੇ ਹਰ ਪੋਜ਼ਿਟਿਵ ਹੁੰਦੇ ਆ। ਜਿਨ੍ਹਾਂ ਦੇ ਅੰਸ਼ ਜਾਂ ਹਰ ਚੋਂ ਇੱਕ ਰਿਣਾਤਮਕ ਹੋਊਗਾ, ਉਹ ਫਿਰ ਭਿੰਨਾਂ ਨਹੀਂ ਹੋ ਸਕਦੀਆਂ, ਉਹ ਪਰਿਮੇय ਸੰਖਿਆਵਾਂ ਹੀ ਹੋਣਗੀਆਂ। ਇਸ ਕਨਸੈਪਟ ਨੂੰ ਥੋੜਾ ਜਿਹਾ ਹੋਰ ਵਧੀਆ ਸਮਝਣ ਵਾਸਤੇ ਅਸੀਂ ਇੱਕ ਉਦਾਹਰਨ ਲੈਂਦੇ ਹਾਂ। ਜਿੱਦਾਂ ਮੇਰੇ ਕੋਲ ਦੋ ਬਾਕਸ ਹੈ, ਇਸ ਬਾਕਸ ਦੇ ਵਿੱਚ ਮੈਂ ਭਿੰਨ ਦੀਆਂ ਉਦਾਹਰਨਾਂ ਦਿੱਤੀਆਂ, 1/2, 5/7, 6/11, 19/25, ਮਤਲਬ ਸਾਰੇ ਮੈਂ ਪੋਜ਼ਿਟਿਵ ਨੰਬਰ ਲਏ ਆ। ਔਰ ਇੱਧਰ ਮੈਂ ਪਰਿਮੇय ਸੰਖਿਆਵਾਂ ਦਾ ਬਾਕਸ ਬਣਾਇਆ।
ਜਿਹਦੇ 'ਚ ਮੈਂ 1/2, 5/7, 6/11, 19/25, ਉਸ ਬਾਅਦ -16/39, -5/9 ਇਹ ਮੈਂ ਲਏ ਹੈਗੇ ਆ। ਤਾਂ ਅਸੀਂ ਕੀ ਦੇਖਦੇ ਹਾਂ, ਜਿਹੜਾ ਛੋਟਾ ਬਾਕਸ ਹੈ ਉਹ ਈਜ਼ੀਲੀ ਵੱਡੇ ਬਾਕਸ ਦੇ ਵਿੱਚ ਫਿੱਟ ਹੋ ਸਕਦਾ ਹੈ। ਠੀਕ ਹੈ ਜੀ। ਤਾਂ ਇਹਦਾ ਮਤਲਬ ਕੀ ਹੈ ਵੀ ਸਾਰੀਆਂ ਭਿੰਨਾਂ ਜਿਹੜੀਆਂ ਹੁੰਦੀਆਂ ਉਹ ਪਰਿਮੇਯ ਸੰਖਿਆਵਾਂ ਹੁੰਦੀਆਂ, ਪਰ ਜਿਹੜਾ ਵੱਡਾ ਬਾਕਸ ਹੈ, ਪਰਿਮੇਯ ਸੰਖਿਆਵਾਂ ਵਾਲਾ ਬਾਕਸ ਹੈ, ਉਹ ਛੋਟੇ ਬਾਕਸ ਦੇ ਵਿੱਚ ਫਿੱਟ ਨਹੀਂ ਹੋ ਸਕਦਾ। ਸਿਰਫ ਇੰਨਾ ਹੀ ਫਿੱਟ ਹੋ ਸਕਦਾ ਹੈ, ਇਹ ਚੀਜ਼ ਨਹੀਂ ਫਿੱਟ ਹੋ ਸਕਦੀ। It means ਕੀ ਹੈਗਾ ਵੀ ਸਾਰੀਆਂ ਪਰਿਮੇਯ ਸੰਖਿਆਵਾਂ ਭਿੰਨਾਂ ਨਹੀਂ ਹੋ ਸਕਦੀਆਂ। ਅਸੀਂ ਇੱਕ ਹੋਰ ਐਗਜ਼ਾਮਪਲ ਲੈਂਦੇ ਹਾਂ। ਜਿੱਦਾਂ ਇੱਕ ਕਲਾਸ ਹੈਗੀ ਹੈ, ਜਿਹੜੀਆਂ ਭਿੰਨਾਂ ਹੈਗੀਆਂ, ਅਸੀਂ ਮੰਨਦੇ ਹਾਂ ਵੀ ਜਿਹੜੀਆਂ ਸਾਰੀਆਂ ਗਰਲਸ ਹੈ, ਲੜਕੀਆਂ ਹੈਗੀਆਂ ਨਾ, ਉਹ ਭਿੰਨ ਹੈ, ਜਾਂ ਤੁਸੀਂ ਇਹਦੀ ਜਗ੍ਹਾ ਤੇ ਬॉयਜ਼ ਵੀ ਲੈ ਸਕਦੇ ਹੋ। ਪਰਿਮੇਯ ਸੰਖਿਆਵਾਂ ਦੇ ਵਿੱਚ ਅਸੀਂ ਬॉयਜ਼ ਤੇ ਗਰਲਸ ਦੋਨੋਂ ਇਨਕਲੂਡ ਕਰਾਂਗੇ। ਉਹ ਜਿਹੜੀ ਪਰਿਮੇਯ ਸੰਖਿਆਵਾਂ ਉਹ ਬॉयਜ਼ ਤੇ ਗਰਲਸ ਨੂੰ ਮਿਲ ਕੇ ਬਣਦਾ। ਹੁਣ ਤੁਸੀਂ ਦੇਖੋ ਵੀ ਜਿਹੜੀ ਭਿੰਨ ਹੈਗੀ ਹੈ ਉਹ ਤਾਂ ਪਰਿਮੇਯ ਸੰਖਿਆ ਦਾ ਇੱਕ ਪਾਰਟ ਹੈਗੀ ਹੈ। ਇਹਦਾ ਮਤਲਬ ਸਾਰੀਆਂ ਭਿੰਨਾਂ ਜਿਹੜੀਆਂ ਉਹ ਪਰਿਮੇਯ ਸੰਖਿਆਵਾਂ ਵੀ ਹੈਗੀਆਂ, ਉਹ ਮਤਲਬ ਕਲਾਸ ਦਾ ਹਿੱਸਾ ਹੈਗੀਆਂ। ਪਰ ਜੇ ਅਸੀਂ ਪਰਿਮੇਯ ਸੰਖਿਆਵਾਂ ਦੇਖਾਂਗੇ ਤਾਂ ਪਰਿਮੇਯ ਸੰਖਿਆਵਾਂ ਸਾਰੀਆਂ ਭਿੰਨਾਂ ਨਹੀਂ ਹੋ ਸਕਦੀਆਂ, ਕਿਉਂਕਿ ਇਹਦੇ 'ਚ ਕੀ ਹੈਗਾ, ਗਰਲਸ ਤਾਂ ਇੱਧਰ ਹੈਗੀਆਂ ਪਰ ਬॉयਜ਼ ਕੀ ਹੈ, ਵੱਧ ਹੈਗੇ ਆ। ਤੇ ਇਹਦਾ ਮਤਲਬ ਪਰਿਮੇਯ ਸੰਖਿਆਵਾਂ ਭਿੰਨਾਂ ਨਹੀਂ ਹੋ ਸਕਦੀਆਂ ਸਾਰੀਆਂ ਦੀਆਂ ਸਾਰੀਆਂ। ਠੀਕ ਹੈ, ਕੁਝ ਵਿੱਚੋਂ ਹੋ ਸਕਦੀਆਂ, ਪਰ ਜਿਹੜੀਆਂ ਭਿੰਨਾਂ ਹੈਗੀਆਂ ਉਹ ਸਾਰੀਆਂ ਦੀਆਂ ਸਾਰੀਆਂ ਪਰਿਮੇਯ ਸੰਖਿਆਵਾਂ ਦਾ ਹੀ ਇੱਕ ਪਾਰਟ ਹੁੰਦੀਆਂ। I hope ਤੁਹਾਨੂੰ ਇਹ ਕਨਸੈਪਟ ਸਮਝ ਆ ਗਿਆ ਹੋਣਾ। Thank you.